ਹੁਣੇ ਹੁਣੇ ਕੈਨੇਡਾ ਤੋਂ ਆਈ ਇੱਕ ਵੱਡੀ ਖਬਰ, ਮੋਦੀ ਦੇ ਵੀ ਉੱਡੇ ਹੋਸ਼, ਪੈ ਗਈਆਂ ਭਾਜੜਾਂ। ਤੇ ਪੰਜਾਬ ਦੇ ਵਿੱਚ ਮੋਦੀ ਨੂੰ ਬਹੁਤ ਜ਼ਿਆਦਾ ਮਾੜਾ ਕਿਹਾ ਜਾਂਦਾ ਹੈ ਕਿ ਮੋਦੀ ਪੰਜਾਬੀਆਂ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਪਹਿਲਾ ਪਹਿਲੂ ਤਾਂ ਇਹਦੇ ਉੱਤੇ ਗੱਲਬਾਤ ਆਪਾਂ ਬਾਅਦ ਵਿੱਚ ਕਰਦੇ ਹਾਂ, ਪਰ ਇਹ ਦੋ ਪੰਜਾਬੀ ਆ ਜਿਨ੍ਹਾਂ ਨੇ ਪੰਜਾਬ ਦਾ ਨਾਮ ਆ ਜਿਹੜਾ ਹੋਰ ਰੌਸ਼ਨ ਕਰ ਦਿੱਤਾ ਹੈ। ਪੰਜਾਬ ਦੇ ਇਹਨਾਂ ਦੋ ਬਰਾੜਾਂ ਨੂੰ ਕੈਨੇਡਾ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਮਾਮਲਾ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਇੰਨੇ ਵੱਡੇ ਲੈਵਲ ਦੇ ਉੱਤੇ ਕੋਈ ਗਿਰ ਸਕਦਾ ਹੈ, ਉਹ ਵੀ ਇੱਕ ਪੰਜਾਬੀ, ਕਿਉਂਕਿ ਪੰਜਾਬੀ ਤਾਂ ਹਮੇਸ਼ਾ ਪੰਜਾਬੀ ਲੋਕਾਂ ਦੀ ਮਦਦ ਕਰਦੇ ਹੁੰਦੇ ਆ ਤੇ ਆਪਣੇ ਗੁਰੂਆਂ ਨੇ ਵੀ ਆਪਾਂ ਨੂੰ ਇਹੀ ਸਿਖਾਇਆ। ਮੁਲਾਜ਼ਮਾਂ ਦੀ ਜਿਹੜੀ ਪਹਿਚਾਣ ਆ, ਇਹ ਮਨਜਿੰਦਰ ਸਿੰਘ ਬੂਰਾ ਤੇ ਸੁਖਦੀਪ ਸਿੰਘ ਬਰਾੜ ਦੇ ਵਜੋਂ ਹੋਈ ਹੈ। ਬਰਾੜ ਕਮਿਊਨਿਟੀ ਦਾ ਨਾਮ ਇਹਨਾਂ ਨੇ ਰੌਸ਼ਨ ਕਰ ਦਿੱਤਾ। ਜੇਕਰ ਕੋਈ ਵੀ ਮੇਰਾ ਭੈਣ ਭਰਾ ਬਰਾੜ ਹੈਗਾ ਤੇ ਇਹਨਾਂ ਨੂੰ ਲੱਖ ਦੀਆਂ ਲਾਹਨਤਾਂ ਪਾ ਸਕਦਾ, ਕਿਉਂਕਿ ਇੱਥੇ ਇੱਕ ਬਰਾੜ ਨਹੀਂ, ਘੱਟੋ ਘੱਟ ਸਾਰੇ ਹੀ ਬਰਾੜ ਆ ਜਾਂ ਫਿਰ ਸਾਰੀ ਹੀ ਪੰਜਾਬੀ ਕਮਿਊਨਿਟੀ ਆ, ਉਹਦਾ ਨਾਮ ਬਦਨਾਮ ਹੋਇਆ ਹੈ। ਕੈਨੇਡਾ 'ਚ ਤੀਹ ਕਰੋੜੀ ਟਰੱਕ ਲੁੱਟ ਮਾਮਲੇ 'ਚ ਦੋ ਪੰਜਾਬੀ ਇਹ ਗ੍ਰਿਫਤਾਰ ਕੀਤੇ ਗਏ ਕੈਨੇਡਾ ਸਰਕਾਰ ਦੁਆਰਾ, ਜਾਂ ਫਿਰ ਕਹਿ ਸਕਦੇ ਹੋ ਕੈਨੇਡਾ ਦੀ ਪੁਲਿਸ ਦੁਆਰਾ। ਇਹਨਾਂ ਨੇ ਕਰਦੇ ਕੀ ਸੀ, ਇਹ ਟਰੱਕਾਂ ਜਿੰਨੇ ਵੀ ਉੱਥੇ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਲੱਖਾਂ ਕਰੋੜਾਂ ਰੁਪਈਆਂ ਦਾ ਸਮਾਨ one place to another place ਲਈ ਜਾਂਦਾ ਹੁੰਦਾ ਸੀ, ਉਹਨਾਂ ਸਾਰੇ ਟਰੱਕ ਡਰਾਈਵਰਾਂ ਨੂੰ ਇਹ ਗੁੰਮਰਾਹ ਕਰਦੇ ਸੀ, ਉਹਨਾਂ ਨੂੰ ਲਾਲਚ ਦਿੰਦੇ ਸੀ ਪੈਸੇ ਦਾ, ਤੇ ਉਸ ਤੋਂ ਬਾਅਦ ਇਹ ਦੋਵੇਂ ਜਾਣੇ ਉਹਨਾਂ ਟਰੱਕਾਂ ਦੀ ਲੁੱਟ ਖੋਹ ਕਰ ਲੈਂਦੇ ਸੀ। ਪਰ ਇੱਕ ਦਿਨ ਇਹਨਾਂ ਲਈ ਮਾੜਾ ਸਮਾਂ ਨਿਕਲ ਕੇ ਆ ਗਿਆ ਤੇ ਪੁਲਿਸ ਦੇ ਅੜਿੱਕੇ ਚੜ੍ਹ ਗਏ, ਤੇ ਹੁਣ ਪੁਲਿਸ ਨੇ ਇਹਨਾਂ ਨੂੰ ਕੁੱਟ-ਕੁੱਟ ਪੂਰਾ ਲਾਲ ਕਰ, ਬਰਾੜ ਕੁੱਟ-ਕੁੱਟ ਕਰਤੇ ਲਾਲ। ਹੁਣ ਅਗਲਾ ਮਾਮਲਾ ਜਿਹੜਾ ਹੋ ਚੁੱਕਿਆ, ਦੇਖਦੇ ਕਿ ਕੋਰਟ ਇਹਨਾਂ ਨੂੰ ਕਿੰਨੇ ਵੱਡੇ ਲੈਵਲ ਦੀ ਸਜ਼ਾ ਸੁਣਾਉਂਦਾ, ਕਿਉਂਕਿ ਇਹੋ ਜਿਹੇ ਕੰਮ ਕਰਨ ਵਾਲਾ ਆਪਦੇ ਫੈਮਿਲੀ ਨੂੰ, ਆਪਦੇ ਪੰਜਾਬ ਨੂੰ ਜਾਂ ਫਿਰ ਆਪਦੀ ਕਮਿਊਨਿਟੀ ਨੂੰ ਬਦਨਾਮ ਕਰਨ ਨੂੰ ਚੰਗਾ ਕਿ ਉੱਥੇ ਮਿਹਨਤ ਕਰ ਲਈ ਜਾਵੇ, ਦੋ ਪੈਸੇ ਘੱਟ ਕਮਾ ਲਏ ਜਾਣ, ਪਰ ਰੱਬ ਦੀ ਰਾਹ ਦੇ ਵਿੱਚ ਕਮਾਏ ਜਾਣ। ਤੁਸੀਂ ਲੱਖ ਦੀਆਂ ਲਾਹਨਤਾਂ ਪਾ ਸਕਦੇ ਹੋ ਕਮੈਂਟਾਂ ਦੇ ਵਿੱਚ ਇਹਨਾਂ ਪੰਜਾਬੀਆਂ ਨੂੰ।